ਨਹੀਂ ਰੁਕ ਰਹੀਆਂ ਪੂਰੇ ਪੰਜਾਬ ਭਰ ਦੇ ਵਿੱਚ ਚੋਰੀ ਅਤੇ ਲੁੱਟਾਂ ਖੋਹਾਂ ਅਤੇ ਹੋਰ ਵਾਰਦਾਤਾਂ ਲਗਾਤਾਰ ਹੀ ਸੋਸ਼ਲ ਮੀਡੀਆ ਅਤੇ ਟੀਵੀ ਚੈਨਲਾਂ ਦੇ ਰਾਹੀਂ ਸਾਹਮਣੇ ਆ ਰਹੀਆਂ ਹਨ। ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਉਂਦੀ ਹੀ ਰਹਿੰਦੀ ਹੈ। ਅੱਜ ਫਰੀਦਕੋਟ ਜ਼ਿਲ੍ਹੇ ਦੇ ਗੁਰੂ ਤੇਗ ਬਹਾਦਰ ਨਗਰ ਦੇ ਵਸਨੀਕ ਨੌਜਵਾਨ ਵੱਲੋਂ ਦੋ ਕਾਰ ਸਵਾਰ ਵਿਅਕਤੀਆਂ ਵੱਲੋਂ ਕੀਤੀ ਗਈ ਪੈਸਿਆਂ ਦੀ ਲੁੱਟ ਦੇ ਦੋਸ਼ ਲਗਾਏ ਗਏ ਹਨ, ਜਿਸ ਦੇ ਕਾਰਵਾਈ ਕਰਦਿਆਂ ਹੋਇਆਂ ਥਾਣਾ ਸਿਟੀ ਫਰੀਦਕੋਟ ਇੱਕ ਦੇ ਐਸਐਚਓ ਰਾਜਵੰਤ ਸਿੰਘ ਅਤੇ ਪੀਸੀਆਰ ਟੀਮ ਵੱਲੋਂ ਘਟਨਾ ਸਥਾਨ ਤੇ ਮੌਕੇ ਉੱਪਰ ਜਾਇਜ਼ਾ ਲਿੱਤਾ ਗਿਆ ਅਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ, ਜਿਸ ਦੇ ਤਹਿਤ ਕੁਝ ਹੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਕਾਬੂ ਕਰ ਮਾਮਲਾ ਦਰਜ ਕਰ ਲਿੱਤਾ ਗਿਆ ਹੈ, ਜਿਸ ਦਾ ਖੁਲਾਸਾ ਅੱਜ ਫਰੀਦਕੋਟ ਦੇ ਡੀਐਸਪੀ ਇਨਵੈਸਟੀਗੇਸ਼ਨ ਅਵਤਾਰ ਸਿੰਘ ਵੱਲੋਂ ਪ੍ਰੈਸ ਕਾਨਫਰੰਸ ਕਰ ਸਾਂਝਾ ਕੀਤਾ ਗਿਆ। ਉਹਨਾਂ ਦੱਸਿਆ ਕਿ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਮੇਰਾ ਜੀ ਦੀਪਕ ਨਾਂ ਜੀ, ਆਟੋ ਚਲਾਉਂਦਾ ਜੀ। ਮੈਂ ਨਾ ਇੱਧਰੋਂ ਨਾ ਘਰੋਂ ਆ ਰਿਹਾ ਜੀ, ਇੱਧਰ ਕਰਿਆਨਾ ਸਟੋਰ 'ਤੇ ਜਾ ਰਿਹਾ ਜੀ ਅਤੇ ਉੱਧਰੋਂ ਦੋ ਮੁੰਡੇ ਆਏ ਸੀ ਗੱਡੀ 'ਤੇ ਜੀ ਅਤੇ ਗੱਡੀ 'ਤੇ ਆਈ, ਆਉਂਦੇ ਸਾਰ ਹੀ ਮੇਰਾ ਜੀ ਉੱਥੇ ਫੜ ਲਿਆ ਜੀ ਮੈਨੂੰ ਆਉਂਦੇ ਸਾਰ ਹੀ ਮਗਰੋਂ ਹੀ। ਮੈਂ ਇੱਧਰ ਨੂੰ ਜਾ ਕੇ ਮੈਂ ਪੁੱਛਿਆ ਜੀ, ਤੁਸੀਂ ਕੌਣ ਆ ਜੀ? ਕਹਿੰਦੇ ਜੀ ਸੀ ਐਫ ਸਟਾਫ ਵਾਲੇ ਆ ਜੀ, ਚੱਲ ਬਹਿ ਗੱਡੀ 'ਚ। ਪਹਿਲਾਂ ਮੈਂ ਬੈਠਾ ਨਾ ਜੀ, ਇਹਨਾਂ ਦੇ ਧੱਕੇ ਨਾਲ ਜੀ ਮੈਨੂੰ ਗੱਡੀ 'ਚ ਉੱਥੋਂ ਬਹਾ ਲਿਆ ਜੀ। ਬਹਾ ਕੇ ਨਾ ਫਿਰ ਮੈਨੂੰ ਗੱਡੀ 'ਤੇ ਲੈ ਗਏ। ਬਾਅਦ 'ਚ ਕਹਿੰਦੀ ਜੇਬ 'ਚ ਜੋ ਵੀ ਹੈਗਾ ਕੱਢ ਦੇ ਸਾਰਾ ਕੁਛ। ਮੈਂ ਕਿਹਾ ਮੇਰੇ ਕੋਲ ਤਾਂ ਕੁਛ ਵੀ ਹੈ ਨਹੀਂ। ਇਹ ਬਾਅਦ 'ਚ ਮੇਰੀ ਜੇਬਾਂ ਫਰੋਲਣ ਲੱਗ ਗਈ। ਜੇਬਾਂ 'ਚ ਮੇਰੀ ਇੱਧਰਲੇ ਪਾਸੇ ਨਾ ਚਾਰ ਹਜ਼ਾਰ ਰੁਪਈਆ ਪਿਆ ਜੀ। ਉਹ ਜੇਬ 'ਚ ਪੈਸੇ ਕੱਢ, ਕਹਿੰਦਾ ਹੋਰ ਕੀ ਆ, ਹੋਰ ਕਰ ਦੇ, ਨਹੀਂ ਤਾਂ ਤੈਨੂੰ ਕੁੱਟਾਂਗੇ ਜੀ, ਨਹੀਂ ਤਾਂ ਅਸੀਂ ਲੈ ਜਾਣਾ ਥਾਣੇ ਤੈਨੂੰ। ਮੈਂ ਕਿਹਾ ਮੈਨੂੰ ਕਾਹਤੋਂ ਲੈ ਕੇ ਜਾਣਾ ਜੀ ਥਾਣੇ, ਮੈਂ ਤਾਂ ਕੀਤਾ ਹੀ ਕੁਛ ਨਹੀਂ। ਮੈਂ ਕਿਹਾ ਤੁਸੀਂ ਕਿੱਥੋਂ ਆ? ਬਾਅਦ 'ਚ ਕਾਰਡ ਦਿਖਾਇਆ ਨਾ ਮੁਲਾਜ਼ਮ ਵਾਲਾ ਕੋਈ ਕਾਰਡ ਦਿਖਾਈ, ਪੈਸੇ ਚੱਕ ਕੇ ਜੇਬ 'ਚ ਪਾ ਲਈ। ਕਹਿੰਦਾ ਹੋਰ ਕੁਛ ਹੈਗਾ ਉਹ ਵੀ ਲਾ ਦੇ, ਦੇ ਦੇ ਮੈਨੂੰ। ਅਤੇ ਬਾਅਦ 'ਚ ਮੈਂ ਕਿਹਾ ਨਹੀਂ, ਹੋਰ ਕੁਛ ਤਾਂ ਨਹੀਂ ਹੈਗਾ ਜੇਬ 'ਚ। ਫਿਰ ਇਹਨਾਂ ਨੇ ਐਂਡ 'ਤੇ ਜਾ ਕੇ ਜੀ ਉਹ ਉੱਧਰ ਨੁੱਕਰ 'ਤੇ ਲਾ ਤਾ ਇਹਨਾਂ ਨੇ ਮੈਨੂੰ। ਉੱਧਰ ਨੁੱਕਰ 'ਤੇ ਲਾ ਕੇ ਉੱਧਰੋਂ ਗੱਡੀ ਭਜਾ ਲਈ ਜੀ ਇਹਨਾਂ ਨੇ। ਫਿਰ
ਜਿਹੜਾ ਤੁਸੀਂ ਦੱਸਿਆ ਕਾਰਡ ਦਿਖਾਇਆ, ਕਾਰਡ ਕਿਹੜਾ ਸੀ, ਉਹਦੇ ਵਿੱਚ ਕੀ ਲਿਖਿਆ ਵਾ ਸੀਗਾ?
ਹੈ ਕੋਈ ਮੁਲਾਜ਼ਮ ਵਾਲਾ ਹੀ, ਪਰ ਮੈਂ ਧਿਆਨ ਨਾਲ ਵੇਖਿਆ ਨਹੀਂ ਜਲਦਬਾਜ਼ੀ 'ਚ।
ਨਹੀਂ, ਕੋਈ ਫੋਟੋ ਕੋਈ ਪੁਲਿਸ ਮੁਲਾਜ਼ਮ ਦੀ ਲੱਗੀ ਸੀ ਕਿ ਕੋਈ ਸੀਗੀ ਉਹ?
ਹਾਂ, ਹੈ ਕੋਈ ਪੁਲਿਸ ਮੁਲਾਜ਼ਮ ਦੀ ਜੀ ਫੋਟੋ ਲੱਗੀ ਸੀ।
ਕੀ ਕਿਹਾ ਕੀ ਸੀਗਾ ਫਿਰ ਤੁਹਾਨੂੰ ਉਹਨਾਂ ਨੇ, ਕਿੱਥੇ ਡਿਊਟੀ ਵਗੈਰਾ?
ਮੈਨੂੰ ਕਹਿੰਦਾ ਸੀ ਐਫ ਸਟਾਫ ਵਾਲੇ ਆ। ਡਿਊਟੀ ਡਿਊਟੀ ਦਾ ਨਹੀਂ ਆਖਿਆ, ਕਾਰ ਦਾ ਆਖਿਆ ਸੀ। ਮੈਂ ਉਹਨੂੰ ਪੁੱਛਿਆ ਕੌਣ ਹੋ ਤੁਸੀਂ? ਕਹਿੰਦੇ ਵੀ ਤੁਸੀਂ ਸੀ ਐਫ ਸਟਾਫ ਵਾਲੇ ਆ, ਬਹਿ ਗੱਡੀ 'ਚ ਜੀ। ਇਹ ਧੱਕੇ ਨਾਲ ਬਹਾ ਕੇ ਉੱਥੇ ਵੱਲ ਜਾ ਕੇ ਬਸ ਜੇਬਾਂ ਫਰੋਲਣ ਲੱਗ ਗਏ ਆਉਂਦੇ ਸਾਰੀ ਮੇਰੇ।
ਇਹ ਜਿਹੜੇ ਦੋ ਜਣੇ ਤੁਸੀਂ ਗੱਡੀ ਦੇ ਵਿੱਚ ਸਵਾਰ ਸੀ, ਕਿੰਨੇ ਦੋ ਜਣੇ ਸੀਗੇ ਇਹ?
ਹਾਂਜੀ ਹਾਂਜੀ, ਦੋ ਜਣੇ ਜੀ।
ਕੋਈ ਵਰਦੀ ਪਾਈ ਸੀ, ਕਿਵੇਂ ਸੀ ਇਹ?
ਨਹੀਂ, ਸਿਵਲ ਵਰਦੀ 'ਚ ਹੀ ਦੋਨੋਂ ਹੀ, ਕੋਈ ਵਰਦੀ ਨਹੀਂ ਪਾਈ ਸੀ।
ਅੱਛਾ ਜੀ।
ਕਾਰ ਸੀ, ਉਹ ਮੁਲਾਜ਼ਮ ਦਾ ਕਾਰ ਲੱਗਦਾ ਜੀ ਮੈਨੂੰ ਜੀ।
ਇਹ ਜਿਹੜੀ ਗੱਡੀ ਸੀ, ਕਿਹੜੀ ਗੱਡੀ ਸੀ ਇਹ?
ਇਹ ਪੀ ਪੀ ਜ਼ੀਰੋ ਅੱਠ ਨੰਬਰ ਸੀ ਤੇ ਗੱਡੀ ਦਾ ਨਾਂ ਪ੍ਰੋਪਰ ਚੇਤਾ ਨਹੀਂ ਆ।
ਨਹੀਂ, ਕੋਈ ਸਰਕਾਰੀ ਗੱਡੀ ਸੀ ਕਿ ਕੋਈ ਪ੍ਰਾਈਵੇਟ ਸੀਗੇ?
ਨਹੀਂ ਨਹੀਂ, ਕੋਈ ਪ੍ਰਾਈਵੇਟ ਹੀ ਗੱਡੀ ਸੀ।
ਕੀ ਹੁਣ ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਆ, ਕੋਈ ਹੋਇਆ, ਕੋਈ ਗੱਲਬਾਤ ਹੋਈ ਆ?
ਹਾਂਜੀ ਹਾਂਜੀ, ਹੁਣ ਇੱਕ ਵਾਰੀ ਕਿਹਾ ਹੋਇਆ ਜੀ, ਭਰਾ ਨੂੰ ਵੀ ਫੋਨ ਲਾਇਆ, ਉਹਨਾਂ ਕਿਹਾ ਜੀ ਰਿਪੋਰਟ ਕੀਤੀ ਹੋਈ ਆ, ਹੁਣ ਵੇਖੋ ਜੀ ਗੱਡੀ ਵਾਲਾ ਦਾ ਪਤਾ ਲੱਗ ਜਾਏਗਾ ਜਲਦੀ ਜੀ ਕਹਿੰਦੇ।
ਤੇ ਕੋਈ ਸੀਸੀਟੀਵੀ ਵਗੈਰਾ ਦੇ ਵਿੱਚ ਕੋਈ ਆਇਆ ਹੋਵੇ ਸਾਹਮਣੇ ਕੁਛ?
ਹਾਂ, ਕੈਮਰੇ 'ਚ ਆਈਆਂ ਜੀ ਰਿਕਾਰਡਿੰਗਾਂ। ਇਹ ਪਹਿਲਾਂ ਆਏ, ਉੱਧਰੋਂ ਆਏ ਵੀ ਆਈ, ਅੱਧਾ ਮਤਲਬ ਵੀਹ ਮਿੰਟ ਪਹਿਲਾਂ ਵਾਲਾ ਆਏ ਵੀ ਆ, ਵੇਂਹਦੇ ਫਿਰਦੇ ਸੀ ਗਲੀਆਂ 'ਚ ਕੋਈ ਹੈਗਾ ਤਾਂ ਨਹੀਂ।
ਕੀ ਲੱਗਦਾ ਤੁਹਾਨੂੰ ਕੀ ਕੌਣ ਸੀ ਉਹ?
ਉਹ ਨਾ ਕੋਈ ਜਾਣ ਪਛਾਣ ਨਹੀਂ ਜੀ, ਨਾ ਇਹਨਾਂ ਦਾ ਮੈਂ ਜਾਣਦਾ ਹੀ ਅੱਗੇ, ਨਾ ਕਦੇ ਮੈਨੂੰ ਇੱਦਾਂ ਦਾ ਕੋਈ ਹੋਇਆ ਘਟਨਾ, ਇੱਦਾਂ ਦੀ ਕਦੇ ਨਹੀਂ ਹੋਈ ਆਪਣੇ ਨਾਲ ਜੀ।
ਨਹੀਂ, ਕੋਈ ਸ਼ਿਕਾਇਤ ਵਗੈਰਾ ਕਿਸੇ ਨੇ ਕੀਤੀ ਹੋਵੇ ਜਾਂ ਕੁਛ ਵੀ, ਜਿਸ ਤਰ੍ਹਾਂ ਉਹਨਾਂ ਨੇ ਸੀ, ਇਹੀ ਹੋ ਸਕਦਾ ਵੀ ਮੁਲਾਜ਼ਮ ਹੀ ਹੋਣ।
ਨਹੀਂ ਨਹੀਂ, ਇੱਦਾਂ ਦਾ ਹੁੰਦਾ ਹੀ ਅਗਲੇ ਨਾਲ ਲੈ ਕੇ ਜਾਂਦੇ, ਫਿਰ ਥੋੜ੍ਹੀ ਅੱਧ ਵਿਚਾਲੇ ਥੋੜ੍ਹੀ ਛੱਡ ਕੇ ਜਾਂਦਾ। ਕੋਈ ਗੁਨਾਹ ਕੀਤਾ ਤਾਂ ਲੈ ਕੇ ਹੀ ਜਾਂਦੇ ਜੀ ਚੱਕ ਕੇ ਮੈਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਜੀ ਮੇਰੇ ਪੈਸੇ ਦਵਾਏ ਜਾਣ ਜੀ ਤੇ ਐਵੇਂ ਜਿਹੀ ਘਟਨਾ ਹੁੰਦੀ ਹੈ ਜੀ, ਇਹਨਾਂ ਨੂੰ ਸਬਕ ਸਿਖਾਇਆ ਜਾਵੇ, ਅੱਗੇ ਤੋਂ ਐਵੇਂ ਜਿਹੀ ਘਟਨਾ ਕਿਸੇ ਨਾਲ ਨਾ ਹੋਵੇ ਜੀ।
ਮਾਨਯੋਗ ਐਸਐਸਪੀ ਸਾਹਿਬ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ, ਜਿਨ੍ਹਾਂ ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹੇ ਅੰਦਰ ਕੋਈ ਵੀ ਨਸ਼ਾ ਤਸਕਰ, ਕੋਈ ਲੁੱਟ ਖੋਹ ਕਰਨ ਵਾਲਾ ਜਾਂ ਕੋਈ ਕ੍ਰਾਈਮ ਕਰਨ ਵਾਲਾ ਜਿਹੜਾ ਆਦਮੀ ਹੈ, ਮਾੜਾ ਅਨਸਰ, ਉਹ ਜ਼ਿਲ੍ਹੇ ਦੇ ਵਿੱਚ ਆਪਰੇਟ ਨਹੀਂ ਕਰਨਾ ਚਾਹੀਦਾ।
ਅੱਜ ਸਵੇਰ ਗਿਆਰਾਂ ਵਜੇ ਕਰੀਬ ਦੀਪਕ ਕੁਮਾਰ ਹੈ, ਗੁਰੂ ਤੇਗ ਬਹਾਦਰ ਨਗਰ ਗਲੀ ਨੰਬਰ ਇੱਕ ਦੇ ਮੋੜ ਤੇ ਖੜਾ ਸੀ, ਤਾਂ ਦੋ ਬੰਦੇ ਆਏ ਤੇ ਉਹਦੇ ਤੋਂ ਪੰਤਾਲੀ ਸੌ ਰੁਪਏ ਖੋਹ ਕੇ ਲੈ ਗਏ। ਤੁਰੰਤ ਹੀ ਸਾਡੇ ਐਸਐਚਓ ਸਿਟੀ ਰਜਵੰਤ ਸਿੰਘ ਤੇ ਪੀਸੀਆਰ ਇੰਚਾਰਜ ਹੌਲਦਾਰ ਧਰਮਪਾਲ ਨੇ ਬੜਾ ਵਧੀਆ ਕੰਮ ਕੀਤਾ ਵੀ ਇਹਨਾਂ ਦੋਨਾਂ ਬੰਦਿਆਂ ਨੂੰ ਸਮੇਤ ਖੋਹੇ ਹੋਏ ਪੈਸੇ ਰਿਕਵਰ ਕਰ ਲਿਆ, ਅਰੈਸਟ ਕਰ ਲਿਆ। ਇਹ ਜਿਹੜੇ ਬੰਦੇ ਦੋ ਸੀਗੇ, ਦੀਪਕ ਕੁਮਾਰ ਪੁੱਤਰ ਸ਼ਿਵ ਕੁਮਾਰ ਵਾਸੀ ਮਾਨਸਾ ਤੇ ਦੂਸਰਾ ਹੈਗਾ ਸੁਖਦੀਪ ਸਿੰਘ ਪੁੱਤਰ ਜਰਨੈਲ ਸਿੰਘ ਵਾਸੀ ਬਰੇਟਾ। ਇਹ ਵਿਦਨ ਤਿੰਨ ਚਾਰ ਘੰਟੇ ਜਿਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਪਰਚਾ ਦਰਜ ਕਰ ਦਿੱਤਾ ਹੈ ਪੰਜ ਸੌ ਪੈਂਤੀ ਨੰਬਰ ਐਫ I R ਉੱਨੀ ਬਾਰਾਂ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਚਾਰ ਦੋ ਤਿੰਨ ਪੰਜ ਬੀ ਐਨ ਐਸ, ਥਾਣਾ ਸਿਟੀ ਫਰੀਦਕੋਟ। ਇਸ ਮੈਂ ਐਸਐਚਓ ਸਿਟੀ ਫਰੀਦਕੋਟ ਰਜਵੰਤ ਸਿੰਘ ਤੇ ਸਾਡੇ ਧਰਮਪਾਲ ਜਿਹੜੇ ਪੀਸੀਆਰ ਇੰਚਾਰਜ ਹੈ, ਬਹੁਤ ਵਧੀਆ ਇਹਨਾਂ ਨੇ ਕੰਮ ਕੀਤਾ। ਵਿਦਨ ਨੋ ਟਾਈਮ ਜਿਹੜੇ ਬੰਦੇ ਅਸੀਂ ਅਰੈਸਟ ਕਰ ਲਏ।
ਸਰ, ਇਹਨਾਂ 'ਤੇ ਪਹਿਲਾਂ ਵੀ ਕੋਈ ਮਾਮਲੇ?
ਇਹਨਾਂ ਪਹਿਲਾਂ ਤਾਂ ਦੋਨਾਂ ਤੇ ਜੀ ਇੱਕ ਐਫ I R ਦਰਜ ਹੈ ਐਨਡੀਪੀਐਸ ਦੀ। ਅੱਜ ਇਹਨਾਂ ਨੂੰ ਅਰੈਸਟ ਪਾ ਕੇ ਕੋਰਟ ਚ ਰਿਮਾਂਡ ਲੈ ਕੇ ਡਿਟੇਲ ਚ ਪੁੱਛਗਿੱਛ ਕਰਾਂਗੇ, ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ।
ਸਰ, ਇਹ ਗੱਡੀ ਨੂੰ ਰੋਕ ਕੇ ਇਹਨਾਂ ਨੇ ਕੁਛ ਕੀਤਾ?
ਨਹੀਂ, ਇਹ ਬੰਦਾ ਖੜਾ ਸੀ ਗੱਡੀ ਦੇ ਉੱਤੇ ਗਲੀ ਦੇ ਮੋੜ ਤੇ, ਉਹਦੇ ਤੋਂ ਖੋਹ ਕੀਤੀ ਇਹਨਾਂ ਨੇ।
ਸਰ, ਪਹਿਲਾਂ ਵੀ ਕੋਈ ਇਹਨੂੰ ਟਾਰਗੇਟ ਕੀਤਾ ਗਿਆ ਸੀਗਾ, ਵੀ ਹੈ ਪਲੈਨਿੰਗ ਸੀਗੀ?
ਨਹੀਂ, ਪਹਿਲਾਂ ਕੋਈ ਪਲਾਨਿੰਗ ਨਹੀਂ ਸੀ, ਉਹ ਤਾਂ ਆਏ ਤੇ ਖੜਾ ਹੀ ਤੇ ਖੋਹ ਕੇ ਲੈ ਗਏ।
ਤੇ ਇਸ ਤਰ੍ਹਾਂ ਇਹਦੇ ਵਿੱਚ ਖੋਹ ਦੇ ਵਿੱਚ ਕੀ ਕੀ ਸਮਾਨ ਸੀ ਇਹਦੇ ਕੋਲ?
ਪੰਤਾਲੀ ਸੌ ਰੁਪਇਆ ਖੋਇਆ ਜੀ।
ਤੇ ਕੋਈ ਮੋਬਾਈਲ ਫੋਨ ਵਗੈਰਾ?
ਨਹੀਂ, ਉਹ ਨਹੀਂ ਖੋਇਆ। ਬਾਕੀ ਨੇ ਅਰੈਸਟ ਪਾ ਲਈ ਹੈ, ਰਿਮਾਂਡ ਲੈ ਕੇ ਡਿਟੇਲ ਪੁੱਛਗਿੱਛ ਕਰਕੇ ਜੋ ਵੀ ਖੁਲਾਸੇ ਹੋਣਗੇ ਤੁਹਾਨੂੰ ਜਲਦੀ ਦੱਸੇਗਾ।
ਸਰ, ਦੋਸ਼ੀ ਜਿਹੜੇ ਹੈਗੇ ਆ, ਕਿੱਥੋਂ ਕਾਬੂ ਕੀਤੇ ਗਏ?
ਇਹ ਸਰ, ਇਹਨਾਂ ਨੂੰ ਅਸੀਂ ਜੀਟੀ ਰੋਡ ਤੇ ਜਿਹੜਾ ਮੂਵ ਕਰਦੇ ਨੂੰ ਕਾਬੂ ਕੀਤਾ।
ਇਹ ਜਦੋਂ ਇਹਨਾਂ ਨੂੰ ਇਤਲਾਹ ਮਿਲੀ, ਇਹਨਾਂ ਨੇ ਕੋਈ ਸੀਸੀਟੀਵੀ ਫੁਟੇਜ ਵੇਖੀ ਤੇ ਜੀਟੀ ਰੋਡ ਤੇ ਅਰੈਸਟ ਕਰ ਲਏ ਦੋਨੇ ਬੰਦੇ।
ਸਰ, ਇਹ ਆਪਣੇ ਆਪ ਨੂੰ ਪੱਤਰਕਾਰ ਦੱਸਦੇ ਸੀ?
ਕੋਈ ਜਾਲੀ ਆਇਡੈਂਟੀ ਕਾਰਡ ਦਿਖਾਇਆ, ਮੈਂ ਵੈਰੀਫਾਈ ਕਰਦਾ ਕੋਸ਼ਿਸ਼ ਕਰਕੇ, ਜੋ ਹੋਇਆ ਤੁਹਾਨੂੰ ਖੁਲਾਸੇ ਕੀਤੇ ਜਾਣਗੇ।